ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੁਲਤਾਨਵਿੰਡ ਇਲਾਕੇ ਦੇ ਵਿੱਚ ਕ੍ਰਿਸਚਨ ਭਾਈਚਾਰਾ ਤੇ ਨਿਹੰਗ ਸਿੰਘ ਆਮੋ ਸਾਹਮਣੇ ਹੋਏ ਨੇ। ਜੀ ਹਾਂ, ਬੇਹੱਦ ਤਕਰਾਰ ਹੋਇਆ ਤਾਂ ਨਿਹੰਗ ਸਿੰਘਾਂ ਨੇ ਕ੍ਰਿਸਚਨ ਭਾਈਚਾਰੇ ਦੇ ਲੋਕਾਂ ਤੇ ਹਮਲਾ ਕਰ ਦਿੱਤਾ ਔਰ ਜਿਸ ਤੋਂ ਬਾਅਦ ਜਿਹੜਾ ਗੰਭੀਰ ਜ਼ਖਮੀ ਕਰ ਦਿੱਤਾ ਤੇ ਜਿਹੜੇ ਹਸਪੀਟਲ ਭਰਤੀ ਕਰਵਾਏ ਗਏ ਨੇ। ਦੱਸਦੀ ਕਿ ਉੱਥੇ ਹੀ ਜਿਹੜਾ ਗੁਰਜੀਤ ਸਿੰਘ ਰਿੰਕੂ ਨਾਮ ਦਾ ਵਿਅਕਤੀ ਹੈ, ਜਿਹੜਾ ਕ੍ਰਿਸਚਨ ਧਰਮ ਨਾਲ ਸੰਬੰਧ ਰੱਖਦਾ, ਉਸ ਦਾ ਕਹਿਣਾ ਹੈ ਕਿ ਨਿਹੰਗ ਸਿੰਘ ਮੇਰੇ ਤੇ ਚੜ੍ਹ ਕੇ ਆ ਗਏ ਸੀ ਤੇ ਸਾਡੇ ਪਰਿਵਾਰ ਨੂੰ, ਮੇਰੇ ਭਰਾਵਾਂ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਵਾਇਆ। ਕੀ ਇਹ ਮਾਮਲਾ, ਆਓ ਜਾਣਦੇ ਹਾਂ।
ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ, ਕਿਹੜਾ ਇਲਾਕਾ?
ਇਹ ਮੰਦਰ ਵਾਲੇ ਪਲਾਟ ਆ, ਸੰਧੂ ਕਲੋਨੀ ਦੇ ਅਗਲੇ ਚਾਰ ਨੰਬਰ ਗਲੀ। ਤੇ ਇੱਥੇ ਮੁੰਡੇ ਨੇ ਗੱਡੀ ਲਿਆ ਕੇ ਖਿਲਾਰੀ ਆ ਲੰਘਣ ਵਾਸਤੇ, ਤੇ ਨਿਹੰਗ ਦੀ ਗੱਡੀ ਉੱਥੇ ਖਲੋਤੀ, ਨਿਹੰਗ ਉਹਨਾਂ ਨਾਲ ਲੜਨ ਡਿਆ ਪਹਿਲੇ। ਤੇ ਫਿਰ ਮੁੜ ਕੇ ਉਹਨੂੰ ਆਂਦਾ ਵੀ, ਉਹ ਆਂਦਾ ਬਾਬਾ ਜੀ ਛੇਤੀ ਕਰੋ, ਗੱਡੀ ਪਰੇ ਕਰੋ, ਮੈਂ ਜਾਣਾ ਜਲਦੀ ਕੰਮ ਤੇ। ਤੇ ਉਹ ਆਂਦਾ ਵੀ ਤੈਨੂੰ ਛੇਤੀ, ਅਸੀਂ ਗੱਡੀ ਨਹੀਂ ਪਰੇ ਕਰਨੀ।
ਕਿਹਨਾਂ ਨੇ ਕਿਹਾ?
ਨਿਹੰਗ ਹੋਣਾ ਨੇ ਕਿਹਾ ਵੀ ਅਸੀਂ ਗੱਡੀ ਨਹੀਂ ਪਰੇ ਕਰਨੀ ਤੇ ਤੈਨੂੰ ਜਲਦੀ ਤੇ ਲੈ ਜਾ। ਉਹ ਆਂਦਾ ਮੈਂ ਦੀ ਜਾਣਾ, ਮੇਨ ਸੜਕ ਹੈ, ਕਿੱਧਰ ਦੀ ਜਾਣਾ। ਇਸੇ ਗੱਲ ਤੋਂ ਸਾਰੀ ਲੜਾਈ ਹੋ ਗਈ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਇਹ ਤਾਂ ਉਹਨਾਂ ਦੋਵਾਂ ਭਰਾਵਾਂ ਨੂੰ ਲੱਗੀਆਂ, ਇੱਕ ਦੇ ਬਾਂਹ ਵੱਢੀ ਗਈ, ਇੱਕ ਦੀ ਛਾਤੀ ਤੇ ਇੱਥੇ ਮਾਰੀ ਕਿਰਪਾਨ।
ਨਾਮ ਤੁਹਾਡਾ ਤੇ?
ਦਲਜੀਤ ਕੌਰ।
ਕੀ ਲੱਗਦਾ ਤੁਹਾਡੇ?
ਮੈਂ ਇਹਨਾਂ ਦੀ ਵਾਈਫ ਆ।
ਕੀ ਗੱਲ ਹੋਈ ਹੈ?
ਬਸ ਜੀ ਇਦਾਂ ਹੀ, ਬਸ ਸਾਡੇ ਮਸੀਹ ਕੌਮ ਦੇ ਕਰਕੇ ਹੀ ਸਾਡੇ ਤੇ ਅੱਤਿਆਚਾਰ ਹੁੰਦੇ ਆ ਕਿ ਸਾਨੂੰ ਚਰਚ ਲਾਉਣ ਤੋਂ ਮਨਾ ਕਰਦੇ ਆ। ਇਸ ਤਿੰਨ ਚਾਰ ਨਿਹੰਗ ਆਏ ਆ, ਗਲੀਆਂ 'ਚ ਨੰਗੀਆਂ ਤਲਵਾਰਾਂ ਚੱਲੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਅਸੀਂ ਇੱਥੋਂ ਤੱਕ ਕਿ ਦਰਖਾਸਤ ਦੇਣ ਗਏ, ਉੱਥੇ ਸਾਨੂੰ ਕੋਈ ਕ- ਉੱਥੇ ਪੁਲਿਸ ਵਾਲਾ ਨਹੀਂ ਮਿਲਿਆ। ਡਾਟ ਕਟਾਉਣ ਗਏ, ਕੋਈ ਨਹੀਂ ਸਾਨੂੰ ਉੱਥੇ ਮਿਲਿਆ ਵੀ। ਤੇ ਹੁਣ ਜੇ ਅਸੀਂ ਇੱਥੇ ਆਏ ਤੇ ਇੱਥੋਂ ਰੈਫਰ ਕਰਨ ਲੱਗੇ ਆ, ਤੇ ਗੁਰੂ ਨਾਨਕ ਹੋਸਪਿਟਲ ਉੱਥੋਂ ਵੀ ਮੇਰੇ ਬ- ਛੋਟੇ ਭਰਾ ਨੂੰ ਵੀ ਸੱਟਾਂ ਲੱਗੀਆਂ, ਉੱਥੋਂ ਵੀ ਜਵਾਬ ਦੇਤਾ ਆ ਕਿ ਚੰਡੀਗੜ੍ਹ ਲੈ ਕੇ ਜਾਓ। ਤੇ ਦੱਸੋ ਕਿੱਥੇ ਸਾਡਾ ਇਨਸਾਫ ਹੈ? ਕਿਤੇ ਕੋਈ ਕਾਰਵਾਈ ਨਹੀਂ ਹੁੰਦੀ ਵੀ ਸਾਡੀ। ਤੇ ਹੁਣ ਮੈਂ ਚਾਹੁੰਦੀ ਆ ਕਿ ਸਾਡਾ ਜਿਹੜਾ ਕੇਸ ਹੈ ਉਹ ਦਰਜ ਕੀਤਾ ਜਾਵੇ ਤੇ ਜਿਹੜੇ ਜਿਹਨੇ ਚਾਰ ਬੰਦੇ ਆ ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਤੇ ਪਰਚਾ ਕੀਤਾ ਜਾਵੇ।
ਸੀਸੀਟੀਵੀ ਕੈਮਰਾ ਲੱਗਾ ਉੱਥੇ ਜਿੱਥੇ ਮਾਰੀਆਂ ਗਈਆਂ ਸੱਟਾਂ?
ਨਹੀਂ, ਸੀਸੀਟੀਵੀ ਕੈਮਰਾ ਨਹੀਂ ਹੈਗਾ।
ਠੀਕ ਹੈ।
ਦੱਸ ਕੇ ਨਾਂ ਦੱਸ ਕੇ ਕੀ ਮਸਲਾ ਸਾਰਾ ਹੋਇਆ, ਕਿਸ ਤਰ੍ਹਾਂ? ਸਾਹਮਣੇ ਸਾਹਮਣੇ ਸਾਹਮਣੇ।
ਮੈਂ ਪਾਸਟਰ ਗੁਰਜੀਤ ਆ, ਮੰਦਰ ਵਾਲੇ ਪਲਾਟ ਸ਼ਿਵਾਜੀ ਕਾਲਜ 'ਚ ਸੇਵਾ ਕਰਦਾ ਦਸ ਸਾਲ ਤੋਂ। ਔਰ ਉਹਨਾਂ ਨੇ ਅੱਗੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੀਆਂ ਸੀ ਚਰਚ ਬੰਦ ਕਰਨ ਦੇ ਲਈ, ਸੇਵਾ ਬੰਦ ਕਰਨ ਦੇ ਲਈ। ਔਰ ਕੱਲ ਮੈਂ ਬਸ ਮੇਰੇ ਭਰਾ ਦੇ ਨਾਲ ਉਹ- ਉਹਨਾਂ ਨੇ ਆਪਣੀ ਗੱਡੀ ਲਾਈ ਸੀ, ਭਰਾ ਨਾਲ ਮਾੜੀ ਮੋਟੀ ਬਹਿਸ ਹੋਈ, ਮੈਂ ਆਪਣੇ ਭਰਾ ਨੂੰ ਲੈਣ ਗਿਆ ਔਰ ਉਹਨੇ ਉਸੇ ਕਰਕੇ, ਉਹਨਾਂ ਨੇ ਸੇਵਾ ਦੇ ਕਰਕੇ ਮੇਰੇ ਤਲਵਾਰਾਂ ਮਾਰੀਆਂ ਨੇ, ਤਾਂ ਕਿ ਇਹ ਬੰਦਾ ਇੱਥੇ ਸੇਵਾ ਕਰਦਾ ਵਾ। ਕਹਿੰਦੇ ਤੂੰ ਇੱਥੇ ਚਰਚ ਨਹੀਂ ਲਾਉਣਾ, ਤੂੰ ਛੱਡ ਕੇ ਚੱਲ ਜਾ ਇਲਾਕਾ, ਸੇਵਾ ਬੰਦ ਕਰ ਦੇ।
ਕਿੰਨੇ ਬੰਦੇ ਆਏ ਸੀ ਉਹ?
ਛੇ ਸੱਤ ਜਣੇ।
ਪੁਰਾਣੀ ਰੰਜਿਸ਼ ਹੈਗੀ ਤੁਹਾਡੀ ਕੋਈ ਉਹਨਾਂ ਕੋਲ ਕੀ ਹੈਗਾ ਜੀ?
ਪਹਿਲਾਂ ਵੀ ਕੋਈ ਝਗੜਾ?
ਰੰਜਿਸ਼ ਕੋਈ ਨਹੀਂ, ਇਸੇ ਕਰਕੇ ਸੇਵਾ ਕਰਕੇ ਹੀ ਕਹਿੰਦੇ ਤੁਸੀਂ ਸੇਵਾ ਬੰਦ ਕਰ ਦਿਓ।
ਕੀ ਉਹਨਾਂ ਦੇ ਨਾਮ ਜਾਣਦੇ ਜੀ?
ਨਾਮ ਉਹਨਾਂ ਦਾ ਜਿਹੜਾ ਮੇਨ ਉਹਨਾਂ ਦਾ ਪ- ਅਵਤਾਰ ਸਿੰਘ ਜਿਹੜਾ ਉਹਨਾਂ ਦਾ ਪਿਓ ਆ, ਬਾਕੀ ਉਹਦਾ ਮੁੰਡਾ ਇੱਕ ਗੱਗੂ, ਇੱਕ ਨਿਸ਼ਾਨ ਆ ਤੇ ਉਹਦਾ ਭਤੀਜਾ ਕੁੱਦਾ।
ਕੀ ਮੰਗ ਕੀ ਕਰਦੇ ਜੀ?
ਮੈਂ ਮੰਗ ਕਰਦਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਹੋਰਨਾਂ ਲੋਕਾਂ ਨੂੰ ਅਹ, ਰੱਬ ਦਾ ਪ੍ਰਚਾਰ ਕਰਨ ਤੋਂ ਨਾ ਰੋਕ ਸਕਣ।
ਗੱਲ ਹੋਈ ਹੈ ਜੀ ਇੱਥੇ ਜਾਂ ਆਪਣਾ ਜਿਹੜੇ ਦੋ ਬੰਦਿਆਂ ਨੂੰ ਸੱਟਾਂ ਨੂੰ?
ਦੇਖੋ, ਕਈ ਵਾਇਰਲ ਵੀਡੀਓਜ਼ ਵੀ ਜਾ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਦੋਨੋਂ ਬੰਦਿਆਂ ਦੀ ਝੜਪ ਕੋਈ ਧਰਮ ਪ੍ਰਚਾਰ ਨੂੰ ਲੈ ਕੇ ਹੋ ਰਹੀ ਹੈ। ਇਹ ਜਿੱਥੇ ਅਸੀਂ ਖੜੇ ਹਾਂ, ਇੱਥੇ ਹੀ ਅ, ਵਾਕਿਆ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਭੀੜੀਆਂ ਗਲੀਆਂ ਨੇ। ਇੱਕ ਸਾਈਡ ਤੋਂ ਜਦ ਇੱਕ ਮੋਟਰਸਾਈਕਲ ਰਿਕਸ਼ਾ ਤੇ ਦੂਜੀ ਸਾਈਡ ਤੋਂ ਜਦ ਇੱਕ ਸਡਾਨ ਗੱਡੀ ਆਈ ਤੇ ਉਹ ਦੋਨੋਂ ਆਪਸ 'ਚ ਭਿੜ ਗਈਆਂ। ਇਸ ਨੂੰ ਲੈ ਕੇ ਇਹਨਾਂ ਦੀ ਇੱਥੇ ਲੜਾਈ ਝਗੜਾ ਹੋਇਆ।
ਕਹਿ ਰਹੇ ਹੋ ਕਿ ਪ੍ਰਚਾਰ ਪ੍ਰਚੂਰ ਕਰਕੇ ਇਹਨੂੰ ਲੈ ਕੇ ਹੋਇਆ ਜੀ?
ਮੈਂ ਸਾਰੇ ਨਾਗਰਿਕਾਂ ਤੇ ਮੀਡੀਆ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਰਿਸਪੌਂਸਿਬਿਲਿਟੀ ਨਿਭਾਉਂਦੇ ਹੋਏ ਅ, ਇਹਦਾ ਜਿਹੜਾ ਟਰੂਥ ਹੈਗਾ ਇਸ ਇਨਸੀਡੈਂਟ ਦਾ, ਉਹਨੂੰ ਦਰਸਾਉਣ। ਇਹ ਜਿਵੇਂ ਅਸੀਂ ਜਿੱਥੇ ਅਸੀਂ ਖੜੇ ਹੈਗੇ ਆ, ਇੱਥੇ ਹੀ ਲਾਂਘੇ ਨੂੰ ਲੈ ਕੇ ਇੱਥੇ ਲੜਾਈ ਝਗੜਾ ਹੋਇਆ। ਇਹਦੇ ਵਿੱਚ ਧਰਮ ਪ੍ਰਚਾਰ ਵਾਲਾ ਐਂਗਲ ਕੋਈ ਨਹੀਂ ਹੈ। ਇੱਥੇ ਪੁਲਿਸ ਪਾਰਟੀ ਮੌਕੇ ਤੇ ਹੈ, ਜਿਹੜੇ ਆਂਢੀ ਗੁਆਂਢੀ ਵੀ ਨੇ ਉਹਨਾਂ ਤੋਂ ਸਾਰਿਆਂ ਦੀ ਤਸਦੀਕ ਕੀਤੀ ਗਈ ਹੈ ਤੇ ਅਸੀਂ ਸੀਸੀਟੀਵੀ ਫੁਟੇਜ ਵੀ ਖੰਗਾਲ ਕੇ ਇਹਦੀ ਜੜ ਤੱਕ ਪਹੁੰਚਾਂਗੇ।
ਮੈਡਮ, ਮਤਲਬ ਕਿ ਨਾਮ ਉਹ ਨਿਹੰਗ ਸਿੰਘ ਜੀ ਨਾਮ ਉਹ ਦਰਖਾਸਤ ਦੇ ਕੇ ਆਏ ਪਹਿਲੇ ਆਪਣੇ ਜਾ ਕੇ ਥਾਣੇ?
ਉਹ ਸਾਰਾ ਜੀ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ। ਅਜੇ ਪੁਲਿਸ ਪਾਰਟੀ ਮੌਕੇ ਤੇ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ।
ਕਿੰਨੇ ਬੰਦਿਆਂ ਦੇ ਜ਼ਖਮੀ ਹੋਏ?
ਅਜੇ ਫਿਲਹਾਲ ਇੱਕ ਦੀ ਸਾਨੂੰ ਇੰਟੀਮੇਸ਼ਨ ਆਈ ਹੈ।
ਤਾਂ ਉੱਥੇ ਦੱਸਦੀ ਪੁਲਿਸ ਦਾ ਕਹਿਣਾ ਹੈ ਕਿ ਇਹ ਜਿਹੜਾ ਮਾਮਲਾ ਹੈ ਦਰਅਸਲ ਗੱਡੀ ਖੜਨ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਸੀ, ਕ੍ਰਿਸਚਨ ਤੇ ਸਿੱਖ ਭਾਈਚਾਰੇ ਦਾ ਮਾਮਲਾ ਨਹੀਂ। ਪਰ ਪਰਿਵਾਰ ਕਹਿ ਰਿਹਾ ਕਿ ਇੱਥੇ ਅਸੀਂ ਜਿਹੜਾ ਸਾਡੇ ਦੂਜੇ ਧਰਮ ਕਰਕੇ ਸਾਡੇ ਤੇ ਨਿਗਾਹ ਰੱਖੀ ਗਈ ਆ, ਜਿਸ ਕਰਕੇ ਨਿਹੰਗਾਂ ਨੇ ਸਾਡੇ ਤੇ ਇਹ ਹਮਲਾ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਅਫਵਾਹਾਂ ਨੇ, ਪਰ ਜਿਸ ਤਰੀਕੇ ਦੇ ਨਾਲ ਨਿਹੰਗਾਂ ਵੱਲੋਂ ਇਹ ਹਮਲਾ ਕੀਤਾ ਗਿਆ, ਪੁਲਿਸ ਕਹਿੰਦੀ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਨਿਹੰਗਾਂ ਤੇ ਇਲਜ਼ਾਮ ਲਗਾ ਰਹੇ ਆ, ਪਰ ਦੂਜੇ ਤਰਫੋਂ ਪੁਲਿਸ ਦਾ ਕਹਿਣਾ ਹੈ ਕਿ ਇਹ ਸਿਰਫ ਘਰ ਵਿੱਚ ਜਾਂ ਵਹੀ ਵਿੱਚ ਖੜੀ ਗੱਡੀ ਨੂੰ ਲੈ ਕੇ ਰੌਲਾ ਪਿਆ ਸੀ, ਜਿਸ ਕਰਕੇ ਝੜਪ ਹੋਈ। ਝੜਪ ਇੰਨੀ ਵੱਧ ਗਈ ਸੀ, ਖੂਨੀ ਝੜਪ ਵਿੱਚ ਜਿਹੜੀ ਤਬਦੀਲ ਹੋ ਗਈ, ਜਿਸ ਕਰਕੇ ਇੱਕ ਵਿਅਕਤੀ ਨੂੰ ਗੁਰੂ ਨਾਨਕ ਹਸਪੀਟਲ ਭਰਤੀ ਕਰਵਾਇਆ ਗਿਆ, ਦੂਸਰੇ ਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ। ਪਰ ਉੱਥੇ ਹੀ ਕ੍ਰਿਸਚਨ ਭਾਈਚਾਰੇ ਦੇ ਗੁਰਜੀਤ ਸਿੰਘ ਰਿੰਕੂ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਹੀ ਪਰਿਵਾਰਕ ਮੈਂਬਰ ਫੱਟੜ ਹੋਏ ਨੇ, ਨਿਹੰਗ ਸਿੰਘ ਇੱਕ ਵੀ ਜ਼ਖਮੀ ਨਹੀਂ ਹੋਇਆ, ਕਿਉਂ ਸਾਡੇ ਨਾਲ ਵਤੀਰਾ ਕੀਤਾ ਜਾਂਦਾ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੇ ਵੀ ਵਰਦਾ ਪਰਿਵਾਰ।